ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਹੜਾ ਅੱਜ ਤੁਹਾਡਾ ਵੀਡੀਓ ਸਾਂਝੀ ਕਰ ਰਹੇ ਹਾਂ, ਟੋਟਲ ਤੁਹਾਨੂੰ ਆਪਾਂ ਪੰਜ ਕੱਟਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਚਾਰ ਤੁਹਾਨੂੰ ਕਾਲਾਂ ਕੱਟਾਂ ਜਿਵੇਂ ਮੁਰ੍ਹਾ ਨਸਲ ਦੇ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਮਿਲ ਜੂਗੀ ਪੰਜ ਕਲਿਆਣੀ ਕੱਟੀ, ਆਪਾਂ ਜਿਵੇਂ ਪੁਰਾਣੀ ਬੱਲੀ ਕੱਟੀ ਕਹਿੰਦੇ ਹਾਂ, ਠੀਕ ਆ। ਹਾਲਾਂਕਿ ਨੀਲੀ ਰਾਵੀ ਦਾ ਆਪਾਂ ਨਹੀਂ ਮੰਨ ਸਕਦੇ, ਅੱਖਾਂ 'ਚ ਜਵਾਬ ਹੈ ਨਹੀਂਗਾ। ਤੇ ਬਾਕੀ ਜਿਹੜਾ ਸਟਰਕਚਰ ਜਾਂ ਜਿੱਦਾਂ ਹੈ, ਇਹ ਮਤਲਬ ਕਾਫੀ ਸੰਭੀ ਪਲੀ ਮਜ਼ਬੂਤ ਕੱਟੀ ਆ ਗਈ। ਟੋਟਲ ਪੰਜ ਕੱਟਾਂ ਤੁਹਾਨੂੰ ਦਿਖਾਵਾਂਗੇ ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ ਤੇ ਕੱਲੀ ਕੱਲੀ ਤਸੱਲੀ ਕਰਕੇ ਛਾਂਟ ਕੇ ਤੁਸੀਂ ਲਿਆ ਸਕਦੇ ਹੋ। ਬਾਕੀ ਕਰਾਂ ਬਾਈ ਨਾਲ ਗੱਲਬਾਤ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾ ਦਿਓ, ਠੀਕ ਹੈ ਜੀ। ਆ ਜੀ ਵੀਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਲੱਖੇ ਬਾਈ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂ ਬਾਈ ਠੀਕ ਹੈ, ਤੁਸੀਂ ਦੱਸੋ ਬਾਈ।
ਹਾਂ, ਤੇ ਆਪਾਂ ਜਿਹੜੀ ਪਿਛਲੀ ਵੀਡੀਓ ਪਾਈ ਆਪਣੇ ਘਰੋਂ ਚੌਥੇ ਦਿਨ ਨਾਲ ਪੰਜਵਾਂ ਦਿਨ ਹੋਇਆ ਜੀ,
ਹਾਂ ਬਾਈ, ਉਹ ਆਪਾਂ ਪਾਈ ਸੀ ਮੈਨੂੰ ਲੱਗਦਾ ਤਕਰੀਬਨ,
5 ਕੁ ਦਿਨ ਹੋ ਗਏ ਤੇ ਬਹਿ ਗਿਆ ਸਾਰਾ ਮਾਲ
ਹਾਂ ਚਾਰ ਦਿਨ ਹੋ ਗਏ। ਹਾਂ ਵੀਰੇ, ਉਹ ਤਾਂ ਉਹਦੀ ਸੇਲ ਹੋ ਗਿਆ ਤੀਜੇ ਫੋਨ ਤੇ ਲੱਖੇ ਬਾਈ।
ਤੀਜੇ ਫੋਨ ਤੇ, ਠੀਕ ਆ,
ਹਾਂ, ਉਸ ਤੋਂ ਬਾਅਦ ਵੀ ਬਹੁਤ ਜ਼ਿਆਦਾ ਫੋਨ ਆਏ, ਘੱਟੋ ਘੱਟ ਮੈਨੂੰ ਲੱਗਦਾ 150 ਫੋਨ ਆਇਆ ਹੋਊਗਾ।
ਠੀਕ ਆ। ਤੇ ਐਡਰੈਸ ਬੋਲਦੀ ਆਪਾਂ,
ਹਾਂਜੀ, ਐਡਰੈਸ ਪਿੰਡ ਆਪਣਾ ਹਰੀਗੜ੍ਹ ਹੈ ਵੀਰੇ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ।
ਠੀਕ ਹੈ। ਤੇ ਮੋਬਾਈਲ ਨੰਬਰ?
88376 ਤੇ 68046।
ਪਹਿਲੇ ਨੰਬਰ ਤੇ ਕੱਟੀ ਆ ਗਈ ਰਮਨ।
ਪਹਿਲੇ ਨੰਬਰ ਤੇ ਲੱਖੇ ਬਾਈ ਕੱਟੀ ਹੈਗੀ ਦੇਖ, ਇਹ 2.25 ਸਾਲ ਦੀ ਲੱਖੇ ਬਾਈ।
ਹਾਂ, ਕਿੰਨੀ ਉਮਰ ਦੀ ਹੈ ਕੱਟੀ ਇਹ? 2.25 ਸਾਲ ਦੀ, ਦੰਦੋਂ ਖੀਰੀ ਆ, ਠੀਕ ਆ।
ਹਾਂ ਹਾਂ ਵੀਰੇ, ਜਮਾ ਖੀਰੀ ਹੈਗੀ ਹਜੇ ਬੱਚਾ ਹੈਗਾ।
ਤੇ ਸਮਝ ਬੜੀ ਚੰਗੀ ਕੱਟੀ ਆ ਨਾ।
ਹਾਂ ਬਾਈ,
ਹਾਂ, ਤੇ ਥਾਣ ਦਿਖਾ ਦੀ ਕੱਟੀ ਦੇ ਤੁਹਾਡੇ ਇੱਥੋਂ ਥਾਣਾ ਦੀ ਬਣਤਰ ਚੈੱਕ ਕਰ ਸਕਦੇ ਹੋਗੇ, ਥਾਣ ਸੋਹਣੇ ਜਿਹੜੇ ਲੱਗੇ ਹੋਏ ਹੈਗੇ। ਬਾਕੀ ਤੁਹਾਨੂੰ ਨੇੜੇ ਹੋ ਕੇ ਸਿੰਗਾਂ ਦੀ ਬਣਤਰ ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣਾ, ਠੀਕ ਆ। ਇੱਥੋਂ ਕੱਟੀ ਦੀ ਬਣਤਰ ਚੈੱਕ ਕਰ ਸਕਦੇ ਹੈਗੇ।
ਇਹ ਡਰਦੀ ਹੈ ਲੱਖੇ ਬਾਈ, ਇਹ ਨਾ ਡੈਰੀ ਚੋਂ ਆਈ ਕਰਕੇ ਥੋੜਾ ਜਿਹਾ ਨਾ ਬਾਹਲਾ ਉੱਪਰਾ ਮੰਨਦੀ ਹੈਗੀ, ਇਸ ਕਰਕੇ ਥੋੜਾ ਜਿਹਾ ਦੇਖਿਆ ਤਾਂ ਬਣਤਰ ਪਿੰਡੇ ਦਾ ਵੀ ਚਿੱਟੀ ਚਿੱਟੀ ਆਪਾਂ ਨੂੰ ਦਿਖ ਨਹੀਂ ਰਿਹਾ।
ਹਾਂ ਠੀਕ ਹੈ। ਹਾਂ, ਚਿੱਟੀ ਹੈਗੀ ਵੀ ਮਤਲਬ ਇਹ ਡੈਰੀ ਦੇ ਲੱਛਣ ਹੀ ਹੁੰਦੇ ਜਿਹੜੇ ਅੱਖਾਂ ਤੇ ਕੁਛ ਖੜਾ ਹੁੰਦਾ ਹੈਗਾ।
ਹਾਂ ਹਾਂ,
ਲੈ ਇੱਥੋਂ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦਾ ਬੈਕ ਸਾਈਡ ਤੋਂ। ਤੇ ਸੰਭੀ ਬੜੀ ਚੰਗੀ ਹੈ ਕੱਟੀ। ਬਾਕੀ ਉਮਰ 2.25 ਸਾਲ ਦੀ ਹੈ, ਦੰਦੋਂ ਬਾਈ ਕਹਿੰਦਾ ਖੀਰੀ ਹੈਗੀ। ਇੱਥੋਂ ਫੇਸ ਕੁਆਲਿਟੀ ਨੇੜੇ ਹੋ ਕੇ ਤੁਹਾਨੂੰ ਚੈੱਕ ਕਰਾ ਦੇਣਾ, ਠੀਕ ਹੈ ਜੀ। ਤੇ ਸੋਹਣੀ ਆ ਕੱਟੀ, ਜੰਮੀ ਪਲੀ ਆ। ਬਾਕੀ ਦੇਖੋ ਜਿਹੜੇ ਪੁਰਾਣੇ ਪੈਸੇ ਲਾਉਣੇ ਹੈਗੇ ਉਹਦਾ ਮਨ ਕੀ ਕਹਿੰਦਾ ਉਹ ਤੇ ਡਿਪੈਂਡ ਕਰਦਾ ਹੈਗਾ, ਠੀਕ ਹੈ ਨਾ ਜੀ। ਤੇ ਆਪਾਂ ਉਹਦੇ ਵੱਲੋਂ ਤੁਹਾਨੂੰ 400 ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ ਕੋਈ ਚੀਜ਼ ਜਿਹੜੀ ਰਹਿ ਨਾ ਜਾਵੇ। ਤੇ ਰਮਨ ਰੇਟ ਬਾਈ ਫਿਰ ਇਹਨਾਂ ਦਾ ਜਾਇਜ਼ ਹੀ ਹੋਊਗਾ?
ਰੇਟ ਫੋਨ ਤੇ ਕਰਾਂਗੇ ਲੱਖੇ ਬਾਈ। ਹਾਂ ਜਾਇਜ਼ ਹੀ ਹੋਊਗਾ ਬਾਈ, ਪਹਿਲਾਂ ਵੀ ਆਪਣਾ ਜਾਇਜ਼ ਹੀ ਸੀ ਜਦੋਂ ਵੀਡੀਓ ਪਾਈ ਸੀ, ਉਹ ਤਾਈਓ ਸੇਲ ਹੋ ਗਿਆ।
ਠੀਕ ਹੈ, ਠੀਕ ਹੈ। ਸਾਰਿਆਂ ਆਪਾਂ ਜੀ ਜਾਇਜ਼ ਫੇਰ ਹੀ ਵਿਕਦਾ, ਨਹੀਂ ਤਾਂ ਫਿਰ ਮਾਲ।
ਹਾਂ ਹਾਂਜੀ ਬਾਈ। ਹਾਂ, 2 ਨੰਬਰ ਬਾਈ ਲੱਖੇ 2 ਸਾਲ ਦੀ ਹੈਗੀ।
2 ਨੰਬਰ ਕੱਟੀ ਕਿੰਨੀ ਉਮਰ ਦੀ ਹੈਗੀ? 2 ਸਾਲ ਦੀ।
ਹਾਂ ਹਾਂ ਬਾਈ, ਖੀਰੀਆਂ ਕੱਟੀਆਂ ਕੱਟੀਆਂ ਸਾਰੀਆਂ ਖੀਰੀਆਂ ਨੇਗੀਆਂ।
ਇਹ ਵੀ ਖੀਰੀ ਆ। ਲੈ ਥਣ ਦਿਖਾ ਦੀ ਕੱਟੀ ਦਾ, ਥਣ ਇਹ ਸੋਹਣਾ ਕੱਟੀ ਦਾ ਨਾ, ਠੀਕ।
ਹਾਂ ਬਾਈ।
ਲੈ ਮੂੰਹ ਦੇ ਲਓ ਕੱਟੀ ਦਾ ਤੇ ਸਿੰਗ ਸੁੰਗ ਦੇ ਲਓ। ਆਹ ਚਿੱਟਾ ਨਾ ਸਮਝ, ਦਾਣਾ ਲੱਗਿਆ ਮੂੰਹ ਤੇ, ਕਈ ਵਾਰ ਉਹ ਭਰਾ ਵਾਲੇ ਚਿੱਟਾ ਮੂੰਹ ਹੈਗਾ, ਦਾ ਅੱਖਾਂ ਦਾਣਾ ਪਾਇਆ ਕਢਾਉਣ ਵਾਸਤੇ।
ਹਾਂ
ਤੇ ਸਿੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋਗੇ। ਤੇ ਕੱਦ ਕਾਠ ਥੋੜਾ ਜਿਹਾ ਮੀਡੀਅਮ ਚ ਆ ਗਿਆ, ਆਪਾਂ ਕਹਿੰਦੇ ਵੀ ਨਾ ਤਾਂ ਬਾਹਲੀ ਵੱਡੀ ਹੈਗੀ ਤੇ ਨਾ ਬਾਹਲੀ ਉਹ ਹੈਗੀ, ਮੀਡੀਅਮ ਚ ਆ ਗਈ। ਤੇ ਬਣਤਰ ਪੁੱਠੇ ਪਾਠੇ ਸੋਹਣੀ ਕੱਟੀ ਦੇ ਨਾ। ਇੱਥੇ ਫੇਸ ਕੁਆਲਿਟੀ ਨੂੰ ਸਿੰਗਾਂ ਦੀ ਬਣਤਰ ਦਿਖਾ ਦਿੰਦਾ ਮੈਂ, ਸੋਹਣੀ ਤਿਆਰ ਹੋਊ ਕਰਮ ਵਾਲੀ।
ਤੇ ਬਾਕੀ ਸਾਂਭਣ ਵਾਲਾ ਭਰਾ ਚਾਹੀਦਾ ਉਹਦੀ ਮਿਹਨਤ ਨੂੰ ਜਿਹੜਾ ਫਲ ਲੱਗਣਾ ਨਾ, ਪਰਮਾਤਮਾ ਨੇ ਫਲ ਲਾਉਣਾ ਮਿਹਨਤ ਨੂੰ। ਤੇ ਇਹਦਾ ਮੁੱਲ ਵੀ ਫਿਰ ਫੋਨ ਤੇ।
ਹਾਂ ਲੱਖੇ ਬਾਈ ਫੋਨ ਤੇ ਕਰ।
ਠੀਕ ਆ। ਅੱਗੇ ਅੱਗੇ ਆਪਣੇ ਕੋਲ 3 ਨੰਬਰ ਕੱਟੀ ਹੈ ਨਾ, ਇਹ ਵੀ ਡੇਅਰੀ ਦੀ ਆਈ ਨਾ ਕੱਟੀ ਨਾ।
ਹਾਂ ਹਾਂ ਬਾਈ ਲੱਖੇ ਬਾਈ, ਇਹ ਜਮਾ ਡੈਰੀ ਦਾ ਬਾਈ, ਇਹ ਤਾਂ ਇਹਦਾ ਬਾਹਰ ਹੀ ਅੱਜ ਦੇਖਿਆ ਮਾੜਾ ਜਿਹਾ।
ਹਾਂ, ਆ ਚਿੱਟੀ ਚਮੜੀ ਹੋਈ ਪਈ ਹੈ ਨਾ।
ਹਾਂ ਹਾਂ
ਹਾਂ, ਤੇ ਪਹਿਲਾਂ ਝੋਲੀ ਦਿਖਾ ਦੀ ਕੱਟੀ ਦੇ ਥਾਣਾ ਦੇ ਬੰਤਰ। ਇੱਥੋਂ ਥਾਣ ਦੇਖ, ਥਾਣਾ ਬਹੁਤ ਸੋਹਣਾ ਲੱਗਿਆ ਹੋਇਆ ਨਾ ਰਮਨ।
ਹਾਂ ਲੱਖੇ ਬਾਈ,
ਠੀਕ ਹੈ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗਾਂ ਦੀ ਬਣਤਰ ਸੋਹਣੀ ਹੈ। ਕਿੰਨੀ ਕੁ ਉਮਰ ਦੀ ਹੋਊ ਇਹ?
ਇਹ 2 ਸਾਲ ਦੀ ਆ ਲੱਖੇ ਬਾਈ।
2 ਸਾਲ ਦੀ ਆ।
ਹਾਂ ਬਸ ਥੋੜਾ ਘਣਾ ਘੱਟ ਲਾ ਲਓ।
ਠੀਕ, ਘੱਟ ਲਾ ਲੈ, 1.75 ਸਾਲ ਦੇ ਲਾ ਲੈਣੇ ਆਪਾਂ।
ਹਾਂ
ਠੀਕ ਆ। ਤੇ ਪਤਲੀ ਚਮੜੀ ਚ ਆ ਗਈ ਨਾ ਪੂਰੀ ਹੈ ਨਾ।
ਹਾਂ ਬਾਈ ਜਮਾ।
ਇੱਥੋਂ ਕੁਆਲਿਟੀ ਕੱਟੀ ਦੀ ਬੜੀ ਸੋਹਣੀ ਹੈਗੀ, ਚੈੱਕ ਕਰ ਸਕਦੇ ਹੋ। ਮਤਲਬ ਇਹਨਾਂ ਤੁਰਨਾ ਵੀ ਨਹੀਂ ਵਿਚਾਰਾ ਨਾ ਇਹਨਾਂ ਤਾਂ।
ਆਇਆ
ਚੱਲ ਪੁੱਤ ਓਏ,
ਆਇਆ
ਡੈਰੀ ਦਾ ਆਹੀ ਪੰਗਾ ਹੁੰਦਾ ਨਾ, ਇੱਕ ਥਾਂ ਤੇ ਖੜਿਆ ਰਹਿੰਦੇ ਵਿਚਾਰਿਆਂ, ਨਾ ਤਾਂ ਉਹਨੂੰ ਤੁਰਨ ਦਾ ਪਤਾ ਹੈ, ਨਾ ਬਾਹਰ ਕੋਈ ਉਹਨਾਂ ਨੇ ਦੇਖਿਆ ਹੁੰਦਾ ਵੀ ਕੀ ਕਿਵੇਂ ਹੈਗਾ।
ਹੈ। ਹਾਂ
ਠੀਕ ਹੈ। ਤੇ ਦੇਖ ਸਕਦੇ ਹੋ ਕਿ ਇਹ ਸੀਗੀ ਆਪਣਾ ਕੱਟੀ ਮਿੱਤਰੋ 3 ਨੰਬਰ, ਤੇ ਸਿੰਗਾਂ ਸੁੰਗਾਂ ਤੇ ਸੋਹਣੀ ਆ ਗਈ, ਇੱਥੋਂ ਦੇਖ ਸਕਦਾ ਨਾ। ਠੀਕ ਆ ਬਾਈ ਰਮਨ, ਬੰਨ ਦੇ। ਤੇ ਰੇਟ ਵੀਰ ਜਿਹੜਾ ਸਾਰਿਆਂ ਦਾ ਫੋਨ ਤੇ ਕਰੂਗਾ, ਤੇ ਵੀਰ ਕਹਿੰਦਾ ਖੋਣਗੇ ਰੇਟ ਜੇ ਜਦੋਂ ਬਿਲਕੁਲ ਜਾਇਜ਼, ਜੇ ਕੋਈ ਐ ਨਹੀਂ ਹੋਣਾ ਗਾ ਨਾ। ਤੇ ਅੱਗੇ ਆਪਣੇ ਕੋਲ 4 ਨੰਬਰ ਕੱਟੀ, ਇਹ ਕਿੰਨੀ ਉਮਰ ਦੀ ਆ?
ਹਾਂ ਲੱਖੇ, ਇਹ 1.5 ਸਾਲ ਦੇ ਲੱਖੇ ਬਾਈ।
ਤੇ ਪਰਲੀ
ਪਰਲੀ ਬਸ 1.25 ਸਾਲ ਦੀ ਲਾ ਲਓ।
ਸਵਾ ਕੁ ਸਾਲ ਦੀ, ਇਹ 1.5 ਸਾਲ ਦੀ ਆ।
ਹਾਂ ਹਾਂ
ਲੈ ਪਹਿਲਾਂ ਥਾਂ ਦਿਖਾ ਦੀ ਆਪਾਂ ਕੱਟੀ ਦੇ ਆਪਾਂ। ਇੱਥੋਂ ਥਾਣਾ ਦੀ ਬੰਦ ਚੈੱਕ ਕਰ ਲਿਓ, 4 ਥਾਣਾ ਸੋਹਣੇ ਗੈਸ ਲੱਗੇ ਵੇ। ਇਹ ਵੀ ਡੇਅਰੀ ਹੈ ਨਾ।
ਹਾਂ
ਠੀਕ ਆ। ਉਹ ਆਹ ਤੁਹਾਨੂੰ ਪਤਾ ਲੱਗ ਜਾਂਦਾ ਡੱਬ ਪਏ ਨਾ ਚਿੱਟਾਪਣ ਚਮੜੀ ਦੇ ਵਿੱਚ, ਇਹ ਨਿਸ਼ਾਨੀ ਡੇਅਰੀ ਦੀ ਹੁੰਦੀ ਹੈ ਨਾ।
ਇਹ ਸਾਰੇ ਡੈਰੀ ਦੇ ਨੇ ਲੱਖੇ ਵੀਰੇ।
ਚਾਰੇ ਪੰਜੇ ਹੀ।
ਹਾਂ ਪੰਜੇ ਨਗ ਡੈਰੀ ਦੇ ਨੇ ਵੀਰੇ।
ਠੀਕ ਆ, ਠੀਕ ਆ।
ਹਾਂ
4 ਨੰਬਰ ਕੱਟੀ ਲਗਭਗ 1.5 ਸਾਲ ਦੀ ਬਾਈ ਕਹਿੰਦਾ ਉਮਰ ਆ ਗਈ, ਤੇ ਲੰਬਾਈ ਵੀ ਕੱਟੀ ਦੀ ਬੜੀ ਚੰਗੀ ਆ, ਤੇ ਕੱਦ ਵੀ ਚੰਗਾ ਗਾ ਨਾ, ਇੱਥੋਂ ਦੇਖ ਸਕਦੇ ਹੋ। ਠੀਕ ਆ ਬਾਈ।
ਲੱਖੇ ਆਪਾਂ ਕਹਿੰਦੇ ਨਹੀਂ ਬਾਈ, ਉਹ ਕਹਿਣ ਮੁਤਾਲਕ ਮਾਲਕਾਂ ਦਾ ਕਹਿਣਾ ਕਿ 16 ਲੀਟਰ ਦੀ ਮਾਂ ਦਾ ਰਿਕਾਰਡ ਹੈ। ਆਪਾਂ ਨਹੀਂ ਕਹਿੰਦੇ ਕਿ ਅਸੀਂ ਕਹਿੰਦੇ ਆ, ਪਰ ਜਿੱਦਾਂ ਮਾਲਕ ਕਹਿੰਦੇ ਨੇ।
ਅੱਛਾ ਵੀ ਜਿੱਥੋਂ ਖਰੀਦੇ ਡੇਅਰੀ ਵਾਲੇ ਤੋਂ ਉਹਨਾਂ ਦੱਸਾਂ ਦੇ ਮੁਤਾਬਕ ਆ ਇਹ।
ਹਾਂਜੀ ਹਾਂਜੀ, ਕਿ ਮਾਂ ਦਾ ਵੀ ਹਾਈਟ ਹੂਟ ਬਹੁਤ ਜ਼ਿਆਦਾ ਸੀ ਇਹਦੀ ਮਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਚਾਰੂਆ ਬਹੁਤ ਜ਼ਿਆਦਾ, ਕੋਈ ਐ ਨਹੀਂ ਹੈਗੀਆਂ।
ਤੇ ਲਾਸਟ ਆਈ ਆਪਣੇ ਕੋਲ 5 ਨੰਬਰ ਨਾ ਕੱਟੀ, ਤੇ ਇਹ ਕਿੰਨੀ ਸਵਾ ਕੁ ਸਾਲ ਦੀ ਹੈਗੀ?
ਹਾਂਜੀ ਹਾਂ ਇਹ 1.25 ਸਾਲ ਦੇ ਲੱਖੇ ਬਾਈ,
ਤੇ ਪਹਿਲਾਂ ਅੰਦਰੋਂ ਥੱਲੇ ਦਿਖਾ ਦੀ ਆਪਾਂ ਕੱਟੀ, ਇੱਥੋਂ ਥਾਣ ਦੇਖੋ ਕੱਟੀ ਦੇ ਨਾ, 4 ਹੈ ਤੇ ਆ ਗਈ ਨਾ ਸਾਹ ਕਾਲੀ ਨਾ, ਜੈਡ ਬਲੈਕ ਕੱਟੀ ਆ ਗਈ।
ਇਹ ਜਮਾ ਜੈਡ ਬਲੈਕ ਹੈ ਬਾਈ। ਹਾਂ
ਤੇ ਇੱਥੋਂ ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਕੱਟੀ ਤੁਸੀਂ ਚੈੱਕ ਕਰ ਲਿਓ ਨਾ। ਠੀਕ ਆ। ਲਗਭਗ ਸਵਾ ਕੁ ਸਾਲ ਦੀ ਹੋਊਗੀ, ਸਾਲ ਦੀ ਮੰਨ ਲਓ, 15 ਮਹੀਨੇ ਮੰਨ ਲਓ, 16 ਦੀ ਮੰਨ ਲਿਓ, ਕਿਉਂਕਿ ਐਸਟੀਮੇਟ ਉਮਰ ਹੁੰਦੀ ਹੈ ਇਹਨਾਂ ਦੀ, ਹੈ ਨਾ। ਲੈ ਇਹ ਵੀ ਥੋੜ੍ਹਾ ਦੀ ਔਲ ਜੀ, ਇੱਕ ਤਾਂ ਧਲਿਆਰਾ ਪੈ ਜਾਂਦਾ, ਇੱਕ ਥਾਂ ਹੋ ਜਾਂਦਾ, ਇੱਕ ਕਦੇ ਜ਼ਿੰਦਗੀ 'ਚ ਤੁਰੋਂ ਹੀ ਨਹੀਂ ਨਜ਼ਰ ਆਉਣਾ, ਅੱਖਾਂ ਦੇ ਜੁੜੇ ਖੜੇ ਨੇ ਪਸ਼ੂ।
ਹਾਂਜੀ
ਠੀਕ ਆ ਬਾਈ ਰਮਨ, ਇਹ ਸੀ ਕੱਟੀ 5 ਨੰਬਰ। ਤੇ ਰਮਨ ਕੋਈ ਐਸਟੀਮੇਟ ਜਾਂ ਰੇਟ ਐਸਟੀਮੇਟ ਵਾਲਾ ਕੋਈ
ਐਸਟੀਮੇਟ ਦੇਖ ਲੈ ਬਾਈ ਲੱਖੇ ਜਿੰਨੇ ਕੁ ਦੀ ਲੱਗਦੀ ਹੈ।
ਤਾਂ ਵੀ ਕੋਈ ਫਿਰ ਮੋਟਾ ਮੋਟਾ ਰਾਹ ਜਿਹਾ ਪਾ ਦੇ ਵੀ ਐਂ ਜੇ ਗੱਲ ਹੋਊਗੀ।
ਬਸ ਇਹ ਆਈਡੀਆ ਜਿਹਾ ਅਸੀਂ ਐਂ ਮੰਨਿਆ ਵੀ 1.30 ਦੀਆਂ ਕੱਟੀਆਂ ਦੇ ਦਾਂਗੇ ਆਪਾਂ।
1.30 ਦੀਆਂ।
ਹਾਂ, ਮਤਲਬ ਕਿ ਲਾ ਲਓ 26 ਕੁ ਦਾ ਜਾਂ 26 25 26 ਕੁ ਦਾ ਦੜਾ ਜਿਹਾ ਹਿਸਾਬ ਨਾਲ ਦੇ ਦਾਂਗੇ।
ਠੀਕ ਆ।
ਹਾਂਜੀ ਵੀਰੇ।
ਬਾਕੀ ਕੋਈ ਮੌਕੇ 'ਤੇ ਕੋਈ ਇੱਕ ਲੈਣੀ ਆ ਕੋਈ ਵੱਧ ਹੋ ਜੂ, ਘੱਟ ਹੋ ਜੂਗੀ।
ਉਹ ਚਲੋ ਮਾਨਤਾਨ ਹੋ ਜਾਊਗਾ ਵੀਰੇ। ਹਾਂ, ਉਹ ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਆ। ਲੈ ਟੋਟਲ ਪੰਜ ਕੱਟੀਆਂ, 1,30,000 ਪੰਜਾਂ ਕੱਟਾਂ ਦੀ ਡਿਮਾਂਡ ਆ ਗਈ। ਠੀਕ ਆ ਜੀ, 25,000 ਦੇ ਲਗਭਗ ਜਿਹੜਾ ਦੜਾ ਇਹਨਾਂ ਨੂੰ ਪਊਗਾ। ਤੇ ਬਾਕੀ ਫਿਰ ਵੀ ਤੁਸੀਂ ਕੋਈ ਕਿਹੜਾ ਭਰਾ ਆਊਗਾ ਕੋਲ ਆ ਕੇ ਦੇਖ ਸਕਦਾ ਗਾ, ਠੀਕ ਆ, ਤੇ ਪਸੰਦ ਆਪ ਕਰ ਲੂਗਾ। ਪਿੰਡ ਬਾਈ ਦਾ ਗਿਆ ਹਰੀਗੜ੍ਹ, ਤਹਿਸੀਲ ਨੂੰ ਲੱਗੀ ਧਨੌਲਾ ਤੇ ਜ਼ਿਲ੍ਹਾ ਲੱਗ ਗਿਆ ਮਿੱਤਰੋ ਬਰਨਾਲਾ। ਧਨੌਲੇ ਤੇ ਬੜਬਰ ਤੋਂ 2-2 4-4 ਕਿਲੋਮੀਟਰ ਜਿਹੜਾ ਹਰੀਗੜ੍ਹ ਪਿੰਡ ਪੈਂਦਾ। ਨੰਬਰ ਸਕਰੀਨ ਤੇ ਆ, ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।